Ludhiana ਤੋਂ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਸਾਈਬਰ ਠੱਗਾਂ ਨੇ ਇੱਕ ਅ, ਲੈਫਟੀਨੈਂਟ ਕਰਨਲ ਦੇ ਕੋਲੋਂ ਪੈਂਤੀ ਲੱਖ ਤੀਹ ਹਜ਼ਾਰ ਰੁਪਏ ਠੱਗੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਇਸ ਸਾਈਬਰ ਠੱਗਾਂ ਦੇ ਅ, ਸ਼ਿਕਾਰ ਇੱਕ ਲੈਫਟੀਨੈਂਟ ਕਰਨਲ ਬਣੇ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕਿ ਉਸਨੇ ਇੱਕ ਸੀਬੀਆਈ ਇੱਕ ਲੈਫਟੀਨੈਂਟ ਕਰਨਲ ਨੂੰ ਜਿਹੜਾ ਕੀ ਹੈ ਫੋਨ ਕਰਦਾ ਵਾ, ਉਸ ਨੂੰ ਜਿਹੜਾ ਕੀ ਹੈ ਆਪਣੇ ਆਪ ਨੂੰ ਜਿਹੜਾ ਕੀ ਹੈ ਸੀਬੀਆਈ ਅਫਸਰ ਦੱਸਦਾ ਤੇ ਉਸ ਨੂੰ ਜਿਹੜਾ ਕੀ ਹੈ ਅ, ਡਰਾ ਧਮਕਾਉਂਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹ ਉਹ- ਉਸ ਲੈਫਟੀਨੈਂਟ ਕਰਨਲ ਜਿਹੜੇ ਕੀ ਆ ਉਹਦੇ ਕੋਲੋਂ ਜਿਹੜੇ ਕੀ ਹੈ ਪੈਂਤੀ ਲੱਖ ਤੀਹ ਹਜ਼ਾਰ ਰੁਪਏ ਜਿਹੜੇ ਕੀ ਹੈ ਠੱਗ ਲੈਂਦੇ ਨੇ। ਤੇ ਹੁਣ ਏਐਸਆਈ ਸੁਖਦੇਵ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ ਵਿੱਚ ਮਾਮਲਾ ਕੀ ਹੋਇਆ ਸੀਗਾ।
ਇਹ ਮਾਮਲਾ ਇਹਨਾਂ ਨੂੰ ਕਿਤੇ ਫੋਨ ਆਇਆ ਵੀ ਤੁਹਾਡੇ ਫੋਨ ਬੰਦ ਕਰ ਦੇਣੇ ਆ,
ਅੱਛਾ ਜੀ।
ਵੀ ਤੁਹਾਡੇ ਜਿਹੜਾ ਪੱਖੋਵਾਲ ਰੋਡ ਤੇ ਇਹਨਾਂ ਦਾ ਖਾਤਾ ਨੰਬਰ ਆ, ਉਹਦੇ ਵਿੱਚ ਛੇ ਪੁਆਇੰਟ ਪੰਜ ਕਰੋੜ ਦੀ ਹੋਈ ਆ ਮਨੀ ਲਾਂਡਰਿੰਗ।
ਓਕੇ।
ਤੇ ਬੈਂਕਾਂ ਵਾਲੇ ਤੋਂ ਮੈਨੇਜਰ ਕਈ ਮਿਲੇ ਹੋਏ ਨੇ, ਇਹਦੇ ਗ੍ਰਿਫਤਾਰ ਕੀਤੇ ਹੋਏ ਨੇ। ਉਹਨਾਂ ਨੇ ਤੁਹਾਡੀ ਇਨਫੋਰਮੇਸ਼ਨ ਦਿੱਤੀ ਆ ਵੀ ਅਸੀਂ ਤੁਹਾਡੇ ਪੈਸੇ ਜਿਹੜੇ ਤੁਹਾਡੇ ਖਾਤੇ 'ਚ ਪੈਸੇ ਪਏ ਆ ਮਨੀ ਲਾਂਡਰਿੰਗ ਦੇ ਨੇ, ਅਸੀਂ ਆਰਬੀਆਈ ਦੇ ਥਰੂ ਚੈੱਕ ਕਰਾ ਕੇ ਤੁਹਾਨੂੰ ਵਾਪਸ ਕਰਾਂਗੇ, ਨਹੀਂ ਤਾਂ ਤੁਹਾਨੂੰ ਅਰੈਸਟ ਕੀਤਾ ਜਾਊ।
ਓਕੇ। ਓਕੇ। ਓਕੇ।
ਇਹਨਾਂ ਨੂੰ ਡਰਾ ਧਮਕਾ ਕੇ ਪੈਸੇ ਟ੍ਰਾਂਸਫਰ ਕਰਾ ਲਏ ਪੈਂਤੀ ਲੱਖ ਤੀਹ ਹਜ਼ਾਰ ਰੁਪਇਆ।
ਓਕੇ। ਇਹ ਪੈਂਤੀ ਲੱਖ ਤੀਹ ਹਜ਼ਾਰ ਰੁਪਏ ਕਿੱਦਾਂ ਮਾਰਿਆ ਇਹਨਾਂ ਨੇ? ਆਪਣੇ ਫੋਨ ਤੋਂ ਮਾਰਿਆ, ਕਿੱਦਾਂ ਉੱਥੇ ਕਢਵਾ ਕੇ ਦਿੱਤੇ, ਕਿੱਦਾਂ?
ਨਹੀਂ ਨਹੀਂ ਨਹੀਂ, ਆਰ ਟੀ ਜੀ ਐਸ ਕਰਾਈ ਉਹਨਾਂ ਨੇ, ਆਪ ਕਰਾਈ ਉਹਨਾਂ ਨੇ।
ਆਰ ਟੀ ਜੀ ਐਸ ਕਢਵਾਈ ਹੈ। ਤੇ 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 ਇਹਨਾਂ ਨੇ ਕਿਤੇ ਪੁੱਛਿਆ ਨਹੀਂ ਬੈਂਕ ਵਾਲਿਆਂ ਨੂੰ ਕੀ ਹੈ ਹਿਸਾਬ, ਕੁਛ ਇੱਦਾਂ ਦਾ ਗੱਲਬਾਤ ਨਹੀਂ ਕੀਤੀ ਕਿਸੇ ਬੈਂਕ ਬੈਂਕ ਨੇ?
ਕੁਛ ਨਹੀਂ ਕੀਤਾ, ਡਰ ਹੀ ਗਿਆ ਵਿਚਾਰਾ, ਇਕਿਆਸੀ ਸਾਲ ਦਾ ਬਜ਼ੁਰਗ ਆ ਉਹ ਲੈਫਟੀਨੈਂਟ ਸਾਹਿਬ, ਕਰਨਲ ਸਾਹਿਬ। ਹਾਂ, ਉਹਨਾਂ ਨੂੰ ਡਰਾ ਲਿਆ ਬਸ ਵਿਚਾਰੇ ਕੁਝ ਨਹੀਂ ਹੋਇਆ। ਕੱਲ੍ਹ ਮੁਕੱਦਮਾ ਦਰਜ ਕਰਤਾ ਕੱਲ੍ਹ ਅਸੀਂ।
ਠੀਕ ਹੈ। ਠੀਕ ਹੈ, ਤੇ ਹੁਣ ਕੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਤੇ ਕਿੱਥੇ ਤੱਕ ਪਹੁੰਚੀ?
ਆਪਾਂ ਜਿਵੇਂ ਹੁਣ ਤੁਹਾਨੂੰ ਪਤਾ ਸਾਈਬਰ ਕ੍ਰਾਈਮ ਦੀ ਤਾਂ ਸਿਸਟਮ ਤੇ ਹੀ ਹੋਣੀ ਆ, ਜਿਵੇਂ ਸਿਸਟਮ ਤੇ ਅਸੀਂ ਰਿਕਾਰਡ ਪਾਵਾਂਗੇ ਆਏਗਾ, ਦੱਸ ਦਾਂਗੇ।
ਜੀ ਜੀ। ਜੀ।
ਕੱਲ੍ਹ ਹੀ ਹੋਇਆ ਮੁਕੱਦਮਾ ਦਰਜ, ਅੱਜ ਅਸੀਂ ਰਿਕਾਰਡ ਅਪਲਾਈ ਕਰਤਾ, ਆ ਜਾਏਗਾ ਦੇਖ ਲਾਂਗੇ।
ਜੀ।
ਹਾਲਾਂਕਿ ਅ, ਅ, ਜਿਹੜੇ ਲੈਫਟੀਨੈਂਟ ਕਰਨਲ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ, ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਪਰ ਉਹਨਾਂ ਦੇ ਵੱਲੋਂ ਜਿਹੜੀ ਕੀ ਹੈ ਕਾਲ ਜਿਹੜੀ ਕੀ ਹੈ ਨਹੀਂ ਪਿਕ ਕੀਤੀ ਜਾ ਗਈ। ਹਾਲਾਂਕਿ ਅ, ਅ, ਜੇਕਰ ਗੱਲ ਕਰੀਏ ਲੈਫਟੀਨੈਂਟ ਕਰਨਲ ਉਪਕਾਰ, ਉਹਨਾਂ ਦਾ ਉਪਕਾਰ ਸਿੰਘ ਨਾਮ ਹੈ, ਜਿੱਥੇ ਕਿ ਅ, ਦੱਸਿਆ ਕਿ ਅ, ਨਾਮਲੂਮ ਵਿਅਕਤੀਆਂ ਵੱਲੋਂ ਆਪਣੇ ਆਪ ਨੂੰ ਸੀਬੀਆਈ ਅਧਿਕਾਰੀ ਅਤੇ ਪੁਲਿਸ ਅਫਸਰ ਬਣ ਕੇ ਅ, ਮ, ਅ, ਅਤੇ ਮੈਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਕੀ ਹੈ ਡਰਾਵਾ ਦਿੱਤਾ ਗਿਆ ਸੀ ਉਹਨਾਂ ਨੂੰ। ਅ, ਲੈਫਟੀਨੈਂਟ ਕਰਨਲ ਨੂੰ ਜਿਹੜੇ ਉਹ ਅਪਰ ਉਪਕਾਰ ਨੇ, ਉਹਨਾਂ ਨੂੰ ਸੀਬੀਆਈ ਅਫਸਰ ਅਤੇ ਪੁਲਿਸ ਅਧਿਕਾਰੀ ਅ, ਅਤੇ ਗ੍ਰਿਫਤਾਰੀ ਕਰਨ ਦਾ ਜਿਹੜਾ ਕਿ ਡਰਾਵਾ ਕੀਤਾ ਗਿਆ ਸੀ। ਫਿਰ ਉਸ ਤੋਂ ਬਾਅਦ ਉਹਨਾਂ ਦੇ ਕੋਲੋਂ ਪੈਂਤੀ ਲੱਖ ਤੀਹ ਹਜ਼ਾਰ ਰੁਪਏ ਉਹਨਾਂ ਕੋਲੋਂ ਠੱਗੇ ਗਏ। ਉਸ ਤੋਂ ਬਾਅਦ ਜਿਹੜਾ ਕੀ ਹੈ ਇਸ ਮਾਮਲੇ ਜਦੋਂ ਉਹਨਾਂ ਦੇ ਜਦੋਂ ਉਹਨਾਂ ਕੋਲ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਸਾਈਬਰ ਠੱਗ ਨੇ, ਉਹਨਾਂ ਦੇ ਫਿਰ ਸਾਈਬਰ ਕ੍ਰਾਈਮ ਦੇ ਵਿੱਚ ਜਿਹੜੀ ਕੀ ਹੈ ਆਪਣੀ ਰਿਪੋਰਟ ਜਿਹੜੀ ਕੀ ਹੈ ਦਰਜ ਕਰ ਰਿਪੋਰਟ ਦਿੱਤੀ ਤੇ ਪੁਲਿਸ ਨੇ ਜਿਹੜੇ ਕੀ ਹੈ ਮਾਮਲਾ ਜਿਹੜਾ ਕੀ ਹੈ ਦਰਜ ਕਰ ਲਿੱਤਾ ਗਿਆ। ਹਾਲਾਂਕਿ ਅ, ਜਿਹੜੇ ਸਾਈਬਰ ਠੱਗ ਨੇ ਉਹਨਾਂ ਦੇ ਜਿਹੜੇ ਕੀ ਹੈ ਕਾਰਵਾਈ ਜਿਹੜੀ ਕੀ ਹੈ ਪੁਲਿਸ ਨੇ ਅ, ਸਾਈਬਰ ਕ੍ਰਾਈਮ ਦੀ ਪੁਲਿਸ ਨੇ ਜਿਹੜੀ ਕੀ ਹੈ ਚਾਲੂ ਕਰ ਦਿੱਤੀ ਗਈ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਪੁਲਿਸ ਉਸ ਆਰੋਪੀਆਂ ਨੂੰ ਕਾਬੂ ਕਰਦੀ ਹੈ। ਜੁੜਿਓ Ludhiana Live ਦੇ ਨਾਲ, ਐਮਈ ਦੇ ਨਾਲ ਯੂਮ ਰਿਪੋਰਟ। ਧੰਨਵਾਦ।